नीचे है को दबा अब नहीं मेरे ख्याल से अब नहीं है कोई जो था उनको निकाल के ले आओ निकाल के ले जाओ क्या नाम आपका संदीप कुमार सर उनका खाते बताओ हो गया ये हां बताओ चोट लगा है तब पेन सर हम लोग 6 बंदे थे बंदे 6 बंदे बंदे अच्छा तो छह बंदे थे तो छह तो बच गए सर तो चोट लगा चोट आया है उसके बाद दो तो तो नीचे था आप ऊपर थे तो हाँ हम लोग हम छह बंदे छह बंदे ऊपर थे चार बा, पंप वाला था तो हम दोनों भाई ऊपर से आई है ऊपर से आप तो तो लोगों ने निकाला या आप नहीं लोग हम लोग खुद निकले हैं हम लोग इतना टेंशन नहीं हो पाए ਆਜਾੜਾ ਮੱਥਾ ਬਿਲਡਿੰਗ ਦੇ ਕਲੈਪਟ ਹੋਇਆ ਹੈ ਇਹਦਾ ਕੀ ਕਾਰਨ ਹੈ ਕਿ ਕਿਸ ਕਿੰਨੇ ਬੇਕੇ ਵਿਚ ਪੇਟਾ ਹੈ ਅਜੇ ਇੱਥੇ ਕੰਸਟਰਕਸ਼ਨ ਚੱਲ ਰਹੀ ਸੀਗੀ ਉਹਦੇ ਕੋਈ ਲੈਂਟਰ ਉਹਨਾਂ ਦੇ ਖਿਸਕੀਆ ਉਹਦੇ ਵਿੱਚ ਦੋ ਬੀਮਰ ਰਾਈ ਸੀਗੇ ਨੀਚੇ ਦੋਵੇਂ ਹੀ ਅਜੇ ਅੰਡਰ ਟਰੀਟਮੈਂਟ ਨੇ ਕੋਈ ਕੈਜੂਐਲਟੀ ਨਹੀਂ ਬਾਕੀ ਜਿਹੜੇ ਕਾਰਨ ਨੇ ਉਹ ਵਗੈਰਾ ਅਸੀਂ ਉਹ ਡਿਟੇਲਿੰਗ ਵਾਈਲ ਤੋਂ ਬਾਅਦ ਦੱਸਾਂਗੇ ਲਗਾਤਾਰ ਦੇਖਿਆ ਜਾ ਰਿਹਾ ਕਿ ਮੁਹਾਲੀ ਦੇ ਕਲੈਪਸ ਦੇ ਮਾਮਲੇ ਬਹੁਤ ਆ ਰਹੇ ਨੇ ਔਰ ਇਹਨਾਂ ਵੱਡੇ ਪੱਧਰ ਤੇ ਜਿਹੜੇ ਬਿਲਡਿੰਗ ਸਲੈਪ ਟੋੜੀਆਂ ਨੇ ਤੇ ਕਾਫੀ ਜਾਨਾਂ ਵੀ ਜਾ ਚੁੱਕੀਆਂ ਨੇ ਇਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਕਿਸ ਤਰੀਕੇ ਦੀ ਕਾਰਵਾਈ ਉਹ ਸੋਨੇ ਵਾਲੀ ਬਿਲਡਿੰਗ ਦੀ ਇਨਕੁਆਇਰੀ ਚੱਲ ਰਹੀ ਹੈ ਬਹੁਤ ਜਲਦੀ ਹੀ ਕੰਪਲੀਟ ਹੋ ਜਾਏਗੀ ਇਹਦੇ ਵੀ ਆਪਕੋ ਇਨਕੁਆਇਰੀ ਤੁਹਾਨੂੰ ਪੂਰੀ ਡਿਟੇਲ ਚਾਹੀਦੀ ਹੈ ਜਿਹੜੇ ਕੇਕੇਦਾਰਿਆ ਕੋਈ ਮੋਟੇ ਦੇ ਹਨ ਮੌਜੂਦ ਹੈ ਨਹੀਂ ਕੋਈ ਪਲਾਨ ਨਹੀਂ ਹੈ ਜੋ ਚੈੱਕ ਕਰਨਾ ਹੈ ਸੌਨਾ ਮਾਮਲਾ ਹੈ ਕਿ ਇਸਨੇ ਇਸਨੇ ਕੁਝ ਇਨਫੋਰਮੇਸ਼ਨ ਆਈ ਮੌਕੇ ਤੇ ਪਹੁੰਚ ਕੇ ਸਾਡੇ ਐਸਐਟੂ ਦੀ ਟੀਮ ਦੇ ਸਿਵਲ ਪ੍ਰਸ਼ਾਸਨ ਦੀ ਟੀਮ ਸੀ ਮਿਲ ਕੇ ਆ ਕੇ ਇਹਨਾਂ ਨੇ ਨਾਲ ਹੀ ਆਪਰੇਸ਼ਨ ਸ਼ੁਰੂ ਕੀਤਾ ਸੀਗਾ ਤੇ ਜਿਹੜਾ ਸਾਨੂੰ ਇਹਨਾਂ ਨੇ ਦੱਸਿਆ ਗਿਆ ਸੀਗਾ ਦਸਤੇ ਮੁਤਾਬਕ ਜਿਹੜੇ ਇਥੇ ਹਾਜ਼ਰ ਸੀਗੇ ਜਿਹੜੇ ਵਿਟਨੈਸ ਸੀਗੇ ਤੁਹਾਡੇ ਉਹਨਾਂ ਨੇ ਦੱਸਿਆ ਵੀ ਦੋ ਬੰਦੇ ਨੇ ਇੱਕ ਬੰਦੇ ਦੇ ਕੋਈ ਸੱਟਾਂ ਲੱਗਿਆ ਸੀ ਦੂਜਾ ਅੰਦਰ ਦੱਪਿਆ ਹੋਇਆ ਸੀਗਾ ਤੇ ਜਿਹਦਾ ਨਾਮ ਜਸਿੰਦਰ ਸਿੰਘ ਆਇਆ ਥੀ ਤੇ ਉਹਨਾਂ ਨੂੰ ਕੱਢ ਲਿਆ ਗਿਆ ਤੇ ਦੋਨੋਂ ਨੂੰ ਜਿਹੜੇ ਮੰਨ ਲਓ ਪੰਚਾਇਤਾਂ ਦੇ ਹਸਪਤਾਲ ਪਹੁੰਚਾ ਦਿੱਤਾ ਗਿਆ ਜਿਵੇਂ ਸੱਟਾਂ ਸੀਗੇ ਕੁਝ ਤੇ ਬਾਕੀ ਉਸੇ ਮੈਡੀਕਲ ਹਸਪਤਾਲ ਤੋਂ ਪਤਾ ਲੱਗੂਗਾ ਕਿ ਕੀ ਐਚਐਲ ਦੀ ਸ ਜੋ ਸਾਨੂੰ ਪੋਸਿਬਿਲਿਟੀ ਸੀ ਬੈਸਟ ਪੋਸਿਬਿਲਿਟੀ ਜਿਹੜਾ ਦੱਸਿਆ ਸੀਗਾ ਵੀ ਅਸੀਂ ਵੈਸੇ ਲੇਬਰ ਤੋਂ ਜਾਂ ਜਿੰਨੇ ਆਏ ਸੀ ਤੋਂ ਕੁਝ ਲੈ ਆਂ ਕੁਝ ਲੈ ਆ। ਯਹਾਂ ਵੀ ਤੇ ਕਿੰਨੇ ਬੰਦੇ ਸੀਗੇ ਜਿੰਨੇ ਉਹਨੇ ਦੱਸੇ ਉਹਨੇ ਤੇ ਰਿਕਵਿਟ ਕਰ ਰਹੇ ਨੇ ਪਰ ਫਿਰ ਵੀ ਇਹਦਾ ਜਿਹੜਾ ਸਟਿਊਪੇਸ਼ਨ ਵਾਲਾ ਚੱਲ ਰਿਹਾ ਹੈ ਜਿਹੜੀਆਂ ਆਪਣੀਆਂ ਸਿਵਲ ਪ੍ਰਸ਼ਾਸਨ ਜਾਂ ਤੇਰੇ ਓਵਰ ਮਿਸ਼ਨਰੀਜ਼ ਵਗੈਰਾ ਆ ਰਹੀਆਂ। ਵੀ ਇਹ ਮੇਰੇ ਕੋਲ ਹੀ ਪ੍ਰੋਪਰ ਸਰਚ ਕਰਾਂਗੇ ਵੀ ਕੋਈ ਹੋਰ ਵੀ ਕੋਈ ਪੋਸਿਬਿਲਿਟੀ ਹੈ ਕੋਈ ਹੋਰ ਹੈ ਉਹਦੀ ਕੋਈ ਅੰਦਰ ਕੋਈ ਬੰਦਾ ਨਾ ਟ੍ਰੈਪ ਹੋਵੇ। ਪਰ ਪਹਿਲੀ ਨਜ਼ਰ ਕਿੰਨੀ ਵੀ ਗਲਤ ਲੱਗ ਜਾਈ ਕਿਸ ਕੰਮ ਖੱਲੇ ਐ ਅਸਲੇ ਬੜੀ ਇਨੀਸ਼ੀਅ like